ਚਿੱਟੀ ਵਿੱਚ ਗ੍ਰਫਤਾਰ ਕੀਤੀ ਗਈ ਸੀਨੀਅਰ ਲੇਡੀ ਕਾਂਸਟੇਬਲ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਅਤੇ ਕੋਰਟ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ ਅਸਲ ਦੇ ਵਿੱਚ ਗੁਰਮੀਤ ਕੌਰ ਨਾਂ ਦੀ ਮਹਿਲਾ ਨੇ ਦੋਸ਼ ਲਾਇਆ ਕਿ ਇਸ ਨੇ ਮੇਰਾ ਘਰ ਬਰਬਾਦ ਕੀਤਾ ਤੇ ਮੇਰੇ ਬੱਚੇ ਰੁਲ ਗਏ ਆਓ ਦੇਖਦੇ ਆਂ

ਮਾਰਿਆ ਤੁਹਾਡੇ ਇੱਤੇ ਬਲਵਿੰਦਰ ਸਿੰਘ ਨੇ ਥੱਪੜ ਮਾਰਿਆ ਸਾਰੇ মিডিਆ ਵੀ ਖੜਾ ਸੀ ਸਾਰੇ ਲੋਕ ਖੜੇ ਸੀ ਮੇਰੇ ਆਦ ਗਾਲ ਤੇ ਥੱਪੜ ਮਾਰਿਆ ਗਾਲ ਤੇ ਵਿਚਾਰ ਪਿਆ ਕਿ ਕਿਤੇ ਮੁੰਵਿੰਦਰ ਸਿੰਘ ਇੱਥੇ ਦੀ ਮੂਹਰੇ ਲੇਟ ਕੇ ਆਇਆ ਸੀਗਾ ਪਰ ਅੱਬਾ ਦਾ ਛੋਟਾ ਛੋਟਾ ਕੀ ਲੱਗਦਾ ਮੇਰਾ ਕਾਰ ਵਾਲਾ 2014 ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ 2022 ਦਾ ਇੱਕ ਪਲਾਜ਼ਮ ਦੇ ਨਾਲ ਨਹੀਂ ਜੁੜਦਾ ਬਣਾਈ ਹੋਈ ਓਏ ਆਪਣੇ ਤੇ ਮੈਂ ਅਸੀਂ ਮੇਰੇ ਵਕੀਲ ਦੇ ਕੋਲ ਔਰ ਇੱਥੇ ਕੀ ਲੈਣਾ ਆਤੀ ਉਹਦਾ ਲੈਣਾ ਦੇਣਾ ਨਹੀਂ ਕੀ ਲੈਣਾ ਆਇਆ ਸੀ ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚਲਦਿਆ ਖਰਚੇ ਦੇ ਮੇਰੇ ਵਕੀਲ ਨੇ ਕਿਹਾ ਸੀਗਾ ਸਿੱਧਾ ਲੈ ਕੇ ਆਇਆ ਜਾ ਜਿਹੜੇ ਜਿਹੜੇ ਤੁਸੀਂ ਪੀਸਾ ਪਰੀਆਂ ਨੇ ਮੈਂ ਤਾਂ ਉਹ ਦਿਨ ਆਇਤੀ ਮੇਰੇ ਪਰਸ ਵਿੱਚ ਚੈੱਕ ਉੱਥੇ ਇਸ ਮਾਮਲੇ ਤੇ ਮਹਿਲਾ ਦੇ ਪਤੀ ਦਾ ਵੀ ਬਿਆਨ ਸਾਹਮਣੇ ਆ ਉਸਨੇ ਕੀ ਇਲਜ਼ਾਮ ਲਾਇ ਤੁਸੀਂ ਵੀ ਸੁਣ ਲੋ ਇਹਦੀ ਰਹਿਣ ਵਾਲੀ ਹੈ ਇਹਦੇ 4 ਮੈਰਿਜ ਹੋਏ ਆ 376 ਦੇ 25 ਮੁਕੱਦਮੇ ਨੇ ਤੇਰੀ ਪਤਨੀ ਹੈ ਕਿ ਸਰਸੇ ਕੋਰਟ ਤੇ ਜਾ ਕੇ ਪੇਸ਼ ਕਰੋ ਵੀਰ ਜੀ 3 ਮੈਰਿਜਾਂ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਆ ਜਿੰਦੇ ਜੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਠੀਕ ਹੈ ਜੀ ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਬਵਾਉਂਦੀ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀ ਐ ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਉਹ 976 ਦਾ ਮੁਕੱਦਮਾ ਕਰਿਆ ਸੀ ਵੀਰ ਜੀ ਐਸ ਐਚਓ ਉਥੇ ਸੰਦੀਪ ਸਿੰਘ ਉਹਨੂੰ ਵਿਧ ਪ੍ਰੂਫ ਦੇ ਕੇ ਆਇਆ ਐਸ ਲੇਡੀਜ਼ ਦੇ ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ 25 ਮੁਕੱਦਮੇ ਨਿਕਲੇ ਆ ਜੀ ਇਹਦੇ ਤੇ ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ 30 ਲੱਖ ਲੈ ਚਰਚੇ ਕੋਰਟ ਚ ਜਾ ਕੇ ਦੇਖੋ ਉਹ ਤੁਹਾਡੇ ਤੋਂ 15 ਬੰਦੇ ਆ ਤੇ 376 ਦਾ ਇਹਦੇ ਤੇ ਇਹਦੇ ਮਾਤਾ ਵਲੋ ਤੇਰੇ ਤੇਰੇ ਉਹ ਤੇਰੇ ਕੋਲ ਆ ਰਹੀ ਹੈ ਮੇਰੇ ਮੇਰੇ ਦੇਖੋ ਤੇਰੇ ਉਹ ਤੁਹਾਡੇ ਮੇਰੀ ਮੇਰੀ ਸੁਣੋ ਗੱਲ ਸਾਡੀ ਔਲੀ ਜਿਵੇਂ ਜਾਣ ਪਛਾਣ ਹਾਂ ਲੈਣ ਦੇਣਾ ਹਾਂ ਠੀਕ ਹੈ ਜੀ ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ ਠੀਕ ਹੈ ਜੀ ਸਾਡਾ ਹੋਰ ਕੋਈ ਵਿੱਚ ਲੈਣ ਦੇ ਨਹੀਂ ਇਹ ਲੇਡੀਜ਼ ਨੇ ਉਹਨੂੰ ਵੀ ਅਰਾਸ਼ਮੈਂਟ ਕੀਤਾ ਔਰ ਮੈਨੂੰ ਵੀ ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜ਼ਰੀਏ ਇਹ ਲੇਡੀਜ਼ ਬਹੁਤ ਜ਼ਿਆਦਾ ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ ਇਹ ਲੇਡੀਜ਼ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਰਿਟਰਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ ਇਹਦੇ ਜੇ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਤੁਹਾਡਾ ਸਾਹ ਦੇ ਚੁੱਕਿਆ ਤੁਹਾਡੀ ਪਤਨੀ ਹੈ ਇਹ ਕਹਿੰਦੀ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਇਥੇ ਮਨੀਸ਼ ਜੋਸ਼ੀ ਹੈ ਟਰੱਕ ਯੂਨੀਅਨ ਦਾ ਹਾਂ ਉਹਨੇ 2.5 ਲੱਖ ਰੁਪਈਆ ਦੇ ਕੇ ਹੁਣ ਛੜਾਣ ਜਾਣ ਛੜਾਈ ਹੈ ਇਹ ਧੰਦਾ ਕਰਦੇ ਨੇ ਬੀਰ ਰੋਡ ਤੇ ਜਿੰਨੇ ਜੇ ਇਨਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ ਮੇਰੇ ਘਰ ਤੇ ਕਬਜ਼ਾ ਕਰਿਆ ਐਸਐਸਪੀ ਸਾਹਿਬ ਮੈਡਮ ਦੇ ਮੱਧਰਕਾਸ਼ ਦੇ ਕੇ ਘਰ ਖਾਲੀ ਕਰਾਇਆ ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ 6 ਬੰਦਾ ਦੇ ਪਰਚਾ ਦਰਜ ਹੋਇਆ ਜਿੰਨੇ ਜੇ 4 ਮਤਲਬ ਇਹਨੇ ਜ਼ਮਾਨਤ ਕਰਾਈ ਹੈ 2 ਜੇ ਸ਼ਾਵਲ ਤਬਦੀਸ਼ ਹੋਏ ਨਹੀਂ ਅੱਜ ਇਹਦੇ ਵਿੱਚ ਅੱਜ ਤੋਂ ਨਾਲ ਦੋ ਵਈ ਕਿਉਂ ਹੋਈ ਅੱਜ ਅੱਜ ਦੇ ਡੈਫੀਨੇਸ਼ਨ ਦਾ ਕੋਰ ਪ੍ਰਭਾਅ ਕਿਸ ਕਰਨ ਆਇਆ ਸੀ ਇਹ ਲੇਡੀਜ਼ ਨੇ ਮੌਕਾ ਦੇਖ ਕੇ ਬੰਦੇ ਨਾਲ ਸੀ ਮੇਰੇ ਨਾਲ ਹੱਥੋ ਪਾਈ ਕੀਤੀ ਇਹਨਾਂ ਨੇ ਬੰਦ ਥੋੜੇ ਦੇ ਇਲਜ਼ਾਮ ਥੋੜੇ ਦੇ ਲਾਏ ਨੇ ਬਹੁਤ ਜ਼ਿਆਦਾ ਇੱਕ ਜੀ ਮੇਰੀ ਹੁਣ ਚੈਨ ਵੀ ਤੋੜ ਲਈ ਹਾਂ ਠੀਕ ਹੈ ਡੈਫੀਨੇਸ਼ਨ ਦਾ ਮੈਂ ਪਰਚਾ ਕਰਨਾ ਆਇਆ ਸੀ ਖਹਿਦਾਦੀ ਹੈ ਕਿ ਇੱਕ ਦਿਨ ਦਾ ਰਿਮਾਂਡ ਦਿੱਤਾ ਗਿਆ ਸੀ ਜੋ ਕਿ ਅੱਜ ਖਤਮ ਹੋ ਗਿਆ ਜਿਸ ਤੋਂ ਬਾਅਦ ਮੁੜ ਇਸ ਨੂੰ ਜੜਾ ਕੀ ਪੇਸ਼ ਕੀਤਾ ਗਿਆ ਸੀ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ